ਹਾਂ ਵੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਕੱਲ੍ਹ ਮੈਂ ਵੀਡੀਓ ਇੱਕ ਪਾਈ ਸੀਗੀ ਵੀ ਖੇਤੀ ਨੂੰ ਕਿਉਂ ਕਾਰਪੋਰੇਟ ਘਰਾਣੇ ਪੈ ਰਹੇ ਆ, ਵੀ ਖੇਤੀ 'ਚ ਇਹੋ ਜਿਹਾ ਕੀ ਆ। ਉਹ ਵੀਡੀਓ ਨੂੰ ਵਿੱਚ ਮੇਰੇ ਬਹੁਤ ਵੀਰਾਂ ਨੇ ਦੇਖ ਕੇ, ਮਾੜੀ ਮੋਟੀ ਸੁਣਦੇ ਆ ਯਾਰ, ਸਾਰੀ ਗੱਲ ਸੁਣਿਆ ਕਰੋ। ਪਹਿਲੀ ਗੱਲ ਤਾਂ ਇਹ ਆ ਵੀ ਦੇਖਿਆ ਕਰੋ ਵੀ ਕੀ ਗੱਲ ਆ, ਕੀ ਬਾਤ ਆ। ਸਾਰੀ ਗੱਲ ਸੁਣ ਕੇ ਪਤਾ ਲੱਗਦਾ ਵੀਡੀਓ ਦਾ ਵੀ ਕੀ ਉਹ ਹੁੰਦਾ। ਤੇ ਵਿੱਚ ਲੋਕ ਵੀਡੀਓ ਸੁਣਦੇ ਨਹੀਂ, ਸੁਣ ਕੇ ਜੇ ਤੁਹਾਨੂੰ ਵਧੀਆ ਲੱਗਦੀਆਂ ਗੱਲਾਂ ਤਾਂ ਸ਼ੇਅਰ ਕਰ ਦਿਆ ਕਰੋ, ਲਾਇਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਕੱਲ੍ਹ ਉਹ ਵੀਡੀਓ ਦੇ ਵਿੱਚ ਵਿਚਾਲੇ ਗੱਲਾਂ ਰਹਿ ਗਈਆਂ ਸੀਗੀਆਂ ਵੀ ਕਾਰਪੋਰੇਟ ਘਰਾਣਿਆਂ ਦੀ ਤੇ ਸਰਕਾਰਾਂ ਦੀ ਚਾਲ ਇੱਥੋਂ ਤੱਕ ਪਹੁੰਚ ਚੁੱਕੀ ਹੈਗੀ, ਤੁਹਾਡੇ ਪਾਣੀਆਂ ਦੇ ਵਿੱਚ ਵੀ ਇਹਨਾਂ ਨੇ ਜ਼ਹਿਰਾਂ ਮਿਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫੈਕਟਰੀਆਂ ਦਾ ਕੈਮੀਕਲ ਵਾਲਾ ਪਾਣੀ ਸਾਰਾ ਤੁਹਾਡੇ ਦਰਿਆਵਾਂ 'ਚ, ਤੁਹਾਡੀਆਂ ਨਹਿਰਾਂ 'ਚ ਪਾਈ ਜਾਂਦੇ ਆ ਇਹ, ਤਾਂ ਜੋ ਤੁਸੀਂ ਪਾਣੀ ਪੀ ਪੀ ਤੁਹਾਨੂੰ ਬਿਮਾਰੀਆਂ ਲੱਗਣ, ਤੁਸੀਂ ਛੇਤੀ ਖਤਮ ਹੋ, ਤਾਂ ਜ਼ਮੀਨਾਂ ਵਿਹਲੀਆਂ ਹੋਣ, ਤਾਂ ਇਹ ਕਾਰਪੋਰੇਟ ਘਰਾਣੇ ਕਬਜ਼ੇ ਕਰ ਸਕਣ। ਤੇ ਕੁਛ ਇਹ ਤੁਹਾਡੇ ਨਵੇਂ ਪੋਜ ਨੂੰ, ਜੋ ਤੁਹਾਡੀ ਨਵੀਂ ਪਨੀਰੀ ਆ ਅੱਜ ਕੱਲ੍ਹ ਦੀ, ਉਹਨਾਂ ਨੂੰ ਬਾਹਰਲੇ ਮੁਲਕਾਂ 'ਚ ਕੱਢੀ ਜਾਂਦੇ ਆ, ਧੜਾ ਧੜ ਵੀਜ਼ੇ ਲਵਾਈ ਜਾਂਦੇ ਆ, ਦੇਈ ਜਾਂਦੇ ਆ ਇਹ। ਵੇਖੋ ਭਰਾਵੋ, ਮੈਂ ਇਹ ਨਹੀਂ ਕਹਿੰਦਾ ਵੀ ਬਾਹਰ ਜਾਣਾ ਗਲਤ ਆ, ਪਰ ਬੇਗਾਨੇ ਮੁਲਕ ਦੇ ਵਿੱਚ ਫਿਰ ਵੀ ਰਹਿਣਾ ਬਹੁਤ ਔਖਾ ਆ, ਕਿਉਂਕਿ ਜਦੋਂ ਆਪਾਂ ਆਪਦੇ ਪੰਜਾਬ ਦੇ ਵਿੱਚ ਬੈਠੇ ਹਾਂ, ਆਪਣੇ ਕੋਲੇ ਆਪਣੀਆਂ ਜਾਇਦਾਦਾਂ ਵਿੱਚ ਤਾਂ ਸਾਡੇ ਭਰਾਵਾਂ ਕੋਲੇ, ਜਿਨ੍ਹਾਂ ਕੋਲੇ ਇਕੱਲੇ ਇਕੱਲੇ ਮੁੰਡੇ ਆ, ਜਵਾਕ ਨੇ, ਤੇ ਵੀਹ ਵੀਹ ਤੀਹ ਤੀਹ ਕਿੱਲੇ ਵਾਹਣ, ਚਾਲੀ ਚਾਲੀ ਕਿੱਲੇ ਵਾਹਣ, ਚੰਗੀਆਂ ਕੋਠੀਆਂ ਪਾਈਆਂ, ਚੰਗੀਆਂ ਗੱਡੀਆਂ, ਚੰਗੇ ਟਰੈਕਟਰ ਨੇ, ਚੰਗੇ ਪਸ਼ੂ ਰੱਖਿਆ ਘਰੇ ਦੁੱਧ ਪੀਣ ਨੂੰ, ਉਹਨਾਂ ਨੂੰ ਵੀ ਉਹ ਵੀ ਛੱਡ ਛੱਡ ਇੱਥੋਂ ਬਾਹਰ ਜਾਈ ਜਾਂਦੇ। ਉਹਨਾਂ ਨੂੰ ਪਤਾ ਨਹੀਂ ਕੀ ਮਜਬੂਰੀ ਪੈ ਪਈ ਖੜ੍ਹੀ ਹੈਗੀ। ਮੈਂ ਇਹ ਗੱਲ ਕਰਦਾ ਵੀ ਜਿਹਦੇ ਕੋਲੇ ਇਕੱਲਾ ਮੁੰਡਾ, ਜਿਹਦੇ ਕੋਲੇ ਤੀਹ ਕਿੱਲੇ ਵਾਹਣ ਆ, ਚਾਲੀ ਕਿੱਲੇ ਆ, ਵੀਹ ਕਿੱਲੇ ਆ, ਉਹਦੀ ਤਾਂ ਇੱਥੇ ਅਮਰੀਕਾ ਕੈਨੇਡਾ ਗਈ, ਉਹਨੇ ਬਾਹਰ ਕੀ ਕਰਨਾ ਜਾ ਕੇ? ਕਿਉਂ ਭਰਾਵੋ ਕਿਸੇ ਦੇ ਗੁਲਾਮ ਹੋਈ ਜਾਂਦੇ ਹੋ? ਉਹੀ ਵਿਦੇਸ਼ਾਂ ਦੇ ਵਿੱਚ ਉਹੀ ਗੋਰੇ ਗੋਰੀਆਂ ਨੇ ਜਿਨ੍ਹਾਂ ਨੂੰ ਤੁਸੀਂ ਸੰਤਾਲੀ ਵੇਲੇ ਇੱਥੋਂ ਕੱਢਿਆ। ਹੁਣ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੇ ਦੇ ਕੇ ਤੁਸੀਂ ਫੇਰ ਉਹਨਾਂ ਦੇ ਗੁਲਾਮ ਹੋਈ ਜਾਂਦੇ ਹੋ ਜਾ ਜਾ। ਜੇ ਉਹ ਇੰਨੀ ਚੰਗੇ ਲੋਕ ਤੁਹਾਨੂੰ ਲੱਗਦੇ ਸੀ ਤਾਂ ਫਿਰ ਇੱਧਰੋਂ ਤੁਸੀਂ ਕਿਉਂ ਕੱਢੇ ਉਹ? ਹਾਂ, ਉਹਨਾਂ ਦੀ ਸੋਚ ਆਪਣੀਆਂ ਸਰਕਾਰਾਂ ਨਾਲੋਂ ਕਿਤੇ ਵਧੀਆ ਸੋਚ ਆ, ਕਿਉਂਕਿ ਉਹਨਾਂ ਨੇ ਅਮਰੀਕਾ ਨੂੰ, ਇੰਗਲੈਂਡ ਨੂੰ, ਕੈਨੇਡਾ ਨੂੰ ਕਿਤੇ ਦੀ ਕਿਤੇ ਪਹੁੰਚਾ ਤਾ। ਤੇ ਸਾਡੇ ਉਹਨਾਂ ਨੇ ਭਰਾਵੋ ਕੰਮ ਕੀ ਨਹੀਂ ਸੀ ਕਰਿਆ। ਪੱਕੀਆਂ ਨਹਿਰਾਂ ਕੱਢ ਲਿਆਏ ਸੀ ਉਹ ਪਾਣੀ ਖਾਤਰ, ਵੀ ਕਿਸਾਨ ਖੇਤੀ ਕਰਨਗੇ, ਨਹਿਰਾਂ ਦਾ ਪਾਣੀ ਲਾਉਣਗੇ। ਬਿਜਲੀ ਸਾਡੇ ਪੈਦਾ ਕਰਤੀ ਸੀ ਉਹਨਾਂ ਨੇ, ਟ੍ਰੇਨ ਗੱਡੀ, ਰੇਲ ਗੱਡੀ ਉਹ ਲਿਆਏ ਸੀ ਸਾਡੇ।
ਹਾਂ ਠੀਕ ਆ, ਸਾਡੇ ਲੋਕ ਉਹਨਾਂ ਤੋਂ ਇਸ ਲਈ ਅੱਕ ਗਏ ਸੀ ਕਿਉਂਕਿ ਉਹ ਵਿਹਲੇ ਇਨਸਾਨਾਂ ਨੂੰ ਕੁੱਟਦੇ ਮਾਰਦੇ ਸੀਗੇ, ਉਹ ਕਿਸੇ ਨੂੰ ਵਿਹਲਾ ਨਹੀਂ ਸੀ ਰਹਿਣ ਦਿੰਦੇ। ਅਤੇ ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਸੰਤਾਲੀ ਤੋਂ ਚਲੇ ਗਏ, ਸੰਤਾਲੀ ਤੋਂ ਬਾਅਦ ਮੈਨੂੰ ਐਂ ਦੱਸੋ ਵੀ ਪੁਰਾਣੇ ਬਜ਼ੁਰਗਾਂ ਨੇ ਚਲੋ ਕਮਾਈ ਕਰੀ ਹੈਗੀ, ਅਤੇ ਹੁਣ ਤੁਸੀਂ ਦੇਖ ਲਓ ਵੀ ਇੱਕ ਘਰ ਦੇ ਵਿੱਚ ਇੱਕ ਜਾਣਾ ਕਮਾਉਣ ਵਾਲਾ ਅਤੇ ਮਗਰ ਪੰਜ ਪੰਜ ਸੱਤ ਸੱਤ ਜਣੇ ਖਾਣ ਵਾਲੇ ਵਿਹਲੜ ਬੈਠੇ ਹੈਗੇ। ਕਿੱਥੇ ਉਹ ਉਹਨਾਂ ਦੇ ਰਾਜ ਦੇ ਵਿੱਚ ਸਾਰੇ ਕੰਮ ਕਰਦੇ, ਕਮਾਈ ਕਰਦੇ, ਆਪੋ ਆਪਣਾ ਕਮਾ ਕੇ ਖਾਂਦੇ ਸੀ। ਅਤੇ ਤੁਸੀਂ ਲੋਕਾਂ ਨੇ ਫਿਰ ਉਹਨਾਂ ਨੂੰ ਠੀਕ ਆ ਸੰਤਾਲੀ ਵੇਲੇ ਇੱਥੋਂ ਕੱਢਤਾ ਬਾਹਰ, ਹੁਣ ਫੇਰ ਤੁਸੀਂ ਜਾ ਜਾ ਉਹਨਾਂ 'ਚ ਹੀ ਫਸੀ ਜਾਂਦੇ ਹੋ। ਜੇ ਉਹ ਐਡੇ ਚੰਗੀ ਲੱਗਦੇ ਸੀ, ਮੈਂ ਇਹੀ ਗੱਲ ਕਹਿਣਾ ਵੀ ਇੱਥੋਂ ਕੱਢੇ ਕਿਉਂ? ਉਹ ਭਰਾਵੋ, ਪੰਜਾਬ ਦੇ ਵਿੱਚ ਜ਼ਮੀਨਾਂ ਭਾਲੀਆਂ ਨਹੀਂ ਥਿਆਉਣੀਆਂ, ਇਹੋ ਜਿਹਾ ਸਮਾਂ ਆਊਗਾ। ਨਾ ਛੱਡ ਕੇ ਜਾਓ, ਨਾ ਵੇਚ ਕੇ ਜਾਓ, ਬਚਾ ਲਓ ਆਪਣੀ ਧਰਤੀ ਮਾਂ ਨੂੰ, ਆਪਣੇ ਪਾਣੀਆਂ ਨੂੰ ਬਚਾ ਲਓ। ਇਹ ਤਾਂ ਤੁਹਾਡੇ ਬਾਦ ਪਏ ਖੜ੍ਹੇ ਆ ਆਰ ਐਸ ਐਸ ਵਾਲੇ ਅਤੇ ਕਾਰਪੋਰੇਟ ਘਰਾਣੇ। ਬਸ ਮੈਨੂੰ ਪਤਾ ਮੇਰੀਆਂ ਗੱਲਾਂ ਵਿੱਚ ਨਹੀਂ ਲੋਕਾਂ ਨੂੰ ਚੰਗੀਆਂ ਲੱਗਦੀਆਂ। ਆਪਾਂ ਗੱਲ ਆਪਣੇ ਹਿਸਾਬ ਨਾਲ ਸਹੀ ਗੱਲ ਕਹਿੰਦੇ ਹੈਗੇ ਵੀ ਪੰਜਾਬ ਵਰਗੀ ਰੀਸ ਕਿਤੇ ਨਹੀਂ ਹੈਗੀ, ਜਿੱਥੇ ਮਰਜ਼ੀ ਭੱਜ ਲਓ। ਪਰ ਫੇਰ ਵੀ ਮੈਨੂੰ ਪਤਾ ਮੇਰੀ ਗੱਲ ਕਿਸੇ ਨੂੰ ਨਹੀਂ ਚੰਗੀ ਲੱਗਣੀ। ਬਹੁਤ ਬੰਦਿਆਂ ਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਣਗੀਆਂ, ਨਾ ਉਹਨਾਂ ਨੇ ਕਮੈਂਟ ਕਰਨਾ, ਨਾ ਸ਼ੇਅਰ ਕਰਨਾ, ਕੁਛ ਨਹੀਂ ਕਰਨਾ। ਮੈਨੂੰ ਪਤਾ ਅੰਦਰੋਂ ਅੰਦਰੀ ਮੇਰੇ 'ਤੇ ਗੁੱਸਾ ਖਾਈ ਜਾਣਗੇ ਉਹ। ਚਲੋ ਭਰਾਵੋ, ਤੁਹਾਡੀ ਮਰਜ਼ੀ ਹੈਗੀ, ਪਰ ਮੇਰੇ ਹਿਸਾਬ ਨਾਲ ਵੀ ਇੱਕ ਦੋ ਕਿੱਲੇ ਵਾਲੇ ਹਲੇ ਜਾ ਨਹੀਂ ਰਹੇ। ਜਿਹੜੇ ਇੱਕ ਦੋ ਕਿੱਲੇ ਜਿਹਦੇ ਕੋਲ ਉਹ ਇੱਥੇ ਫਿਰਦੇ ਆ, ਜਿਹਦੇ ਕੋਲ ਤੀਹ ਤੀਹ ਕਿੱਲੇ, ਚਾਲੀ ਚਾਲੀ ਕਿੱਲੇ ਉਹ ਜਾਈ ਜਾਂਦੇ ਆ। ਚਲੋ ਭਰਾਵੋ, ਤੁਹਾਡੀ ਖੁਸ਼ੀ ਹੈਗੀ, ਬਾਕੀ ਸਾਡਾ ਤਾਂ ਸਮਝਾਉਣ ਦਾ ਫਰਜ਼ ਹੁੰਦਾ। ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਭਰਾਵੋ, ਨਹੀਂ ਤੁਹਾਡੀ ਖੁਸ਼ੀ ਹੈਗੀ।